ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਵਿਭਾਗ ਵੱਲੋਂ ਜੋ ਨਾਨ ਬੋਰਡ ਕਲਾਸਾਂ ਹਨ, ਭਾਵ 6ਵੀਂ ਕਲਾਸ, 7ਵੀਂ ਕਲਾਸ, 9ਵੀਂ ਕਲਾਸ ਅਤੇ 11ਵੀਂ ਕਲਾਸ, ਇਹ ਆਪਣੇ ਕੋਲ ਨਾਨ ਬੋਰਡ ਕਲਾਸਾਂ ਹੁੰਦੀਆਂ ਹਨ। ਇਹਨਾਂ ਦੀ ਜੋ ਸਾਲਾਨਾ ਪ੍ਰੀਖਿਆਵਾਂ ਦੀ ਜੋ ਡੇਟਸ਼ੀਟ ਹੈ, ਉਹ ਜਾਰੀ ਕਰ ਦਿੱਤੀ ਗਈ ਹੈ। ਜੋ ਬੋਰਡ ਦੀਆਂ ਕਲਾਸਾਂ ਹਨ, ਉਹਨਾਂ ਦੀ ਡੇਟਸ਼ੀਟ ਪਹਿਲਾਂ ਹੀ ਜਾਰੀ ਹੋ ਚੁੱਕੀ ਹੈ ਤੇ ਅੱਜ ਵਿਭਾਗ ਵੱਲੋਂ ਜੋ ਨਾਨ ਬੋਰਡ ਜਮਾਤਾਂ ਹਨ, ਭਾਵ 6ਵੀਂ, 7ਵੀਂ, 9ਵੀਂ ਅਤੇ 11ਵੀਂ ਕਲਾਸ ਦੀਆਂ ਜੋ ਡੇਟਸ਼ੀਟ ਹੈ, ਉਹ ਵੀ ਵਿਭਾਗ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਤੇ ਆਓ ਦੇਖਦੇ ਹਾਂ ਕਿ ਕਿਹੜੇ ਦਿਨ ਤੁਹਾਡਾ ਕਿਹੜਾ ਪੇਪਰ ਹੋਣਾ ਹੈ ਜੀ ਤੇ ਕਦੋਂ ਪੇਪਰ ਤੁਹਾਡੇ ਸਟਾਰਟ ਹੋ ਰਹੇ ਹਨ। ਤੇ ਇਹ ਦੇਖੋ ਜੀ, ਆਪਣੇ ਹੁਣ ਡੇਟਸ਼ੀਟ ਦੇਖਣ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਜਲਦੀ ਹੀ ਮੇਰੇ ਚੈਨਲ ਤੇ ਸਾਰੇ ਹੀ ਵਿਸ਼ਿਆਂ ਦੇ ਨਾਨ ਬੋਰਡ ਕਲਾਸਿਸ ਅਤੇ ਬੋਰਡ ਕਲਾਸਿਸ ਦੇ ਜੋ ਸੈਂਪਲ ਪੇਪਰ ਹਨ, ਉਹ ਜਲਦੀ ਹੀ ਚੈਨਲ ਤੇ ਅਪਲੋਡ ਕਰ ਦਿੱਤੇ ਜਾਣਗੇ। ਇਸ ਲਈ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਕੇ ਰੱਖਣਾ ਹੈ ਜੀ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ ਹੈ ਤੇ ਆਲ ਦੇ ਨੋਟੀਫਿਕੇਸ਼ਨ ਨੂੰ ਜ਼ਰੂਰ ਔਨ ਕਰ ਲੈਣਾ ਹੈ, ਤਾਂ ਜੋ ਮੇਰੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜਲਦੀ ਹੀ ਤੁਹਾਡੇ ਜੋ ਨਾਨ ਬੋਰਡ ਕਲਾਸਿਸ ਹਨ, 6ਵੀਂ, 7ਵੀਂ, 9ਵੀਂ ਅਤੇ 11ਵੀਂ, ਤੇ ਜੋ ਬੋਰਡ ਦੀਆਂ ਕਲਾਸਿਸ ਦੇ ਪੇਪਰ ਹੋ ਰਹੇ ਹਨ, ਉਹਨਾਂ ਸਾਰਿਆਂ ਦੇ ਹੀ ਜੋ ਸੈਂਪਲ ਪੇਪਰ ਹਨ, ਉਹ ਮੈਂ ਜਲਦੀ ਹੀ ਚੈਨਲ ਤੇ ਅਪਲੋਡ ਕਰ ਦੇਵਾਂਗਾ ਜੀ। ਤੇ ਆਓ ਹੁਣ ਆਪਾਂ ਡੇਟਸ਼ੀਟ ਦੇਖਦੇ ਹਾਂ ਜੀ। ਪਹਿਲਾਂ ਤੁਹਾਨੂੰ ਨਜ਼ਰ ਆ ਰਿਹਾ ਹੈ ਜੀ, 6ਵੀਂ, 7ਵੀਂ ਅਤੇ 9ਵੀਂ ਜਮਾਤਾਂ ਦੀਆਂ ਸਾਲਾਨਾ ਪ੍ਰੀਖਿਆਵਾਂ ਦੀ ਡੇਟਸ਼ੀਟ ਇਸ ਤਰ੍ਹਾਂ ਹੈ ਤੇ ਇਸ ਤੋਂ ਨੀਚੇ ਤੁਹਾਡੇ ਕੋਲ 11ਵੀਂ ਜਮਾਤ ਦੀ ਵੀ ਡੇਟਸ਼ੀਟ ਹੋਏਗੀ। ਤੇ ਦੇਖੋ, ਪਹਿਲਾ ਜੋ ਤੁਹਾਡਾ ਪੇਪਰ ਹੈ, ਉਹ 26 ਫਰਵਰੀ ਨੂੰ ਸਟਾਰਟ ਹੋਏਗਾ ਜੀ। ਤੇ ਇਹ ਡੇਟਸ਼ੀਟ ਸਾਰੀ ਤੁਸੀਂ ਨੋਟ ਕਰ ਲੈਣੀ ਹੈ ਜੀ, 26 ਫਰਵਰੀ ਤੋਂ ਲੈ ਕੇ ਤੇ ਲਾਸਟ ਦੇਖੋ ਤੁਹਾਡਾ 26 ਫਰਵਰੀ ਨੂੰ ਪਹਿਲਾ ਪੇਪਰ ਹੈ। 6ਵੀਂ ਵਾਲਿਆਂ ਦਾ ਸਾਇੰਸ, 7ਵੀਂ ਵਾਲਿਆਂ ਦਾ ਸਮਾਜਿਕ ਸਿੱਖਿਆ ਤੇ 9ਵੀਂ ਵਾਲਿਆਂ ਦਾ ਗਣਿਤ। ਤੇ ਇਸ ਤੋਂ ਬਾਅਦ ਦੇਖੋ, ਲਾਸਟ ਤੁਹਾਡਾ ਜੋ ਪੇਪਰ ਹੋਣਾ ਹੈ, ਉਹ ਹੋਏਗਾ ਜੀ ਆਪਣੇ ਕੋਲ ਲਾਸਟ ਪੇਪਰ ਹੋਏਗਾ ਤੁਹਾਡਾ 14 ਮਾਰਚ ਤੱਕ। ਜੋ 6ਵੀਂ ਅਤੇ 7ਵੀਂ ਹਨ, ਉਹਨਾਂ ਦੇ ਲਾਸਟ ਜੋ ਪੇਪਰ ਹਨ, 13 ਮਾਰਚ ਤੱਕ ਚੱਲਣਗੇ, ਪਰ ਜੋ 9ਵੀਂ ਕਲਾਸ ਹੈ, ਉਹਨਾਂ ਦਾ ਜੋ ਲਾਸਟ ਪੇਪਰ ਹੈ, ਉਹ 14 ਮਾਰਚ ਨੂੰ ਹੋਏਗਾ। ਤੇ ਆ ਹੁਣ ਨੀਚੇ ਦੇਖਦੇ ਹਾਂ ਕਿ 11ਵੀਂ ਜਮਾਤ ਦੀ ਜੋ ਡੇਟਸ਼ੀਟ ਹੈ, ਉਹ ਕਿਸ ਤਰ੍ਹਾਂ ਹੈ ਜੀ। ਇਹ ਜੋ ਪੇਪਰ ਹਨ, ਤੁਹਾਡੇ ਪੂਰੇ ਸਿਲੇਬਸ ਦੇ ਵਿੱਚੋਂ ਹੀ ਆਉਣਗੇ ਜੀ। ਤੇ ਦੇਖੋ, 11ਵੀਂ ਜਮਾਤ ਦਾ ਵੀ ਜੋ ਆਪਣੇ ਕੋਲ ਪੇਪਰ ਹੈ, ਉਹ 26 ਫਰਵਰੀ ਤੋਂ ਹੀ ਸਟਾਰਟ ਹੋ ਰਹੇ ਹਨ ਜੀ। ਸ਼ੁਰੂ 26 ਫਰਵਰੀ ਤੋਂ ਹੀ ਹੋਣਗੇ ਤੇ ਇਹਨਾਂ ਦੀ ਜੋ ਲਾਸਟ ਡੇਟ ਹੋਏਗੀ, ਉਹ ਆਪਣੇ ਕੋਲ ਹੋਏਗੀ ਜੀ 15 ਮਾਰਚ। ਤੇ ਦੇਖੋ, ਲਾਸਟ ਆਪਣੇ ਕੋਲ 15 ਮਾਰਚ ਹੈ ਜੀ। ਤੇ ਹਦਾਇਤਾਂ ਦੇ ਵਿੱਚ ਲਿਖਿਆ ਹੈ, ਜੇਕਰ 11ਵੀਂ ਜਮਾਤ ਦੇ ਵਿਦਿਆਰਥੀਆਂ ਦੇ ਵੱਲੋਂ ਕੋਈ ਵਾਧੂ ਵਿਸ਼ਾ ਹੈ, ਤਾਂ ਉਸ ਦਾ ਪੇਪਰ 16 ਮਾਰਚ ਨੂੰ ਲੈ ਲਿਆ ਜਾਵੇ। 16 ਮਾਰਚ ਤੱਕ ਇਹ ਜੋ ਪ੍ਰੀਖਿਆਵਾਂ ਹਨ, ਤੁਹਾਡੀਆਂ ਮੁਕੰਮਲ ਕਰਵਾਉਣੀਆਂ ਹਨ। ਤੇ ਇਹ ਹੁਣ ਪੇਪਰਾਂ ਦੇ ਬਾਰੇ ਹੈ ਕਿ ਪੇਪਰ ਤੁਹਾਡੇ ਕਿਸ ਤਰ੍ਹਾਂ ਆਉਣਗੇ ਜੀ। 6ਵੀਂ, 7ਵੀਂ, 9ਵੀਂ ਅਤੇ 11ਵੀਂ ਜਮਾਤਾਂ ਦੀਆਂ ਜੋ ਸਾਲਾਨਾ ਪ੍ਰੀਖਿਆਵਾਂ ਹਨ, ਉਹਨਾਂ ਲਈ ਜੋ ਪ੍ਰਸ਼ਨ ਪੱਤਰ ਹਨ, ਉਹ ਸਕੂਲ ਮੁਖੀ ਆਪਣੇ ਪੱਧਰ 'ਤੇ ਸੰਬੰਧਿਤ ਵਿਸ਼ਾ ਅਧਿਆਪਕ ਤੋਂ ਹੀ ਤਿਆਰ ਕਰਾਉਣਗੇ। ਇਸ ਤੁਹਾਡੇ ਜੋ ਪੇਪਰ ਹਨ, ਸਕੂਲ ਵਿੱਚ ਟੀਚਰ ਦੇ ਵੱਲੋਂ ਹੀ ਤਿਆਰ ਕੀਤੇ ਜਾਣਗੇ ਅਤੇ ਇਸ ਦਾ ਜੋ ਪੈਟਰਨ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਨਵੇਂ ਪੈਟਰਨ ਦੇ ਮੁਤਾਬਕ ਪੂਰੇ ਅੰਕਾਂ ਦਾ ਹੋਣਾ ਯਕੀਨੀ ਬਣਾਇਆ ਜਾਵੇਗਾ ਜੀ। ਇਹ ਪੂਰੇ ਹੀ ਜੋ ਸਿਲੇਬਸ ਹੈ, ਪੂਰੇ ਸਿਲੇਬਸ ਦੇ ਵਿੱਚੋਂ ਤੁਹਾਡਾ ਪੇਪਰ ਆਏਗਾ ਅਤੇ ਪੇਪਰ ਤੁਹਾਡੇ ਜੋ ਅਧਿਆਪਕ ਹਨ, ਉਹਨਾਂ ਵੱਲੋਂ ਹੀ ਤਿਆਰ ਕੀਤੇ ਜਾਣਗੇ ਜੀ। ਅਤੇ ਅੱਗੇ ਸਮਾਂ ਲਿਖਿਆ ਹੈ ਜੀ ਆਪਣੇ ਕੋਲ, ਜੋ ਪੇਪਰ ਦਾ ਸਮਾਂ ਹੈ, ਪ੍ਰੀਖਿਆ ਦਾ ਸਮਾਂ ਹੈ, ਉਹ ਤੁਹਾਡਾ ਹੋਏਗਾ ਜੀ 9:30 ਵਜੇ ਤੋਂ ਲੈ ਕੇ 12:30 ਵਜੇ ਤੱਕ। 9:30 ਤੋਂ ਲੈ ਕੇ 12:30 ਵਜੇ ਤੱਕ ਤੁਹਾਡਾ ਇਹ ਪੇਪਰ ਦਾ ਟਾਈਮ ਹੋਏਗਾ ਜੀ।